ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਨੇ ਬਾਈ? ਸਵਾਗਤ ਆ ਤੁਹਾਡੇ ਆਪਣੇ ਚੈਨਲ SOHI VLOGS 5041 ਤੇ। ਨਵੀਂ ਵੀਡੀਓ ਤੁਹਾਡਾ ਸਾਰਿਆਂ ਦਾ ਸਵਾਗਤ ਆ ਜੀ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਪਹੁੰਚ ਗਏ ਖੇਤ, ਜੀਰੀ ਲਾਉਣ ਦੀ ਤਿਆਰੀ ਕਰਤੀ ਤੇ ਕੱਦੂ ਵਾਲੇ ਥਾਵੇਂ ਤੇ ਕੱਦੂ ਕੱਲ੍ਹ ਕਰ ਗਏ ਸੀ ਤੇ ਕੱਲ੍ਹ ਦਿਨੇ ਮੀਂਹ ਬਹੁਤ ਜ਼ਿਆਦਾ ਪੈ ਗਿਆ, ਬਹੁਤ ਵਧੀਆ ਮੀਂਹ ਪਿਆ ਬਹੁਤ। ਤੇ ਰਾਤ ਫਿਰ ਮੀਂਹ ਬਹੁਤ ਵਧੀਆ ਪਿਆ, ਤਕਰੀਬਨ 9 ਕੁ ਵਜੇ, 10 ਕੁ ਵਜੇ ਬਹੁਤ ਜ਼ਿਆਦਾ ਵਧੀਆ ਮੀਂਹ ਪਿਆ। ਤੇ ਪਾਣੀ ਚੱਲਿਆ ਤਾਂ ਨਹੀਂ, ਪਰ ਇਹ ਆ ਵੀ ਕਿਆਰੇ ਭਰਤੇ। ਦੇਖ ਲਓ ਤੁਸੀਂ, ਇਹ 'ਚ ਪਾਣੀ ਘਟਿਆ ਨਹੀਂ ਹੈਗਾ, ਜਿੰਨਾ ਕੁ ਰਾਤ ਸੀ ਪਾਣੀ ਉਨਾ ਕੁ ਹੀ ਹੁਣ। ਤੇ ਹੁਣ ਆਏ ਆਪਾਂ ਦੁਬਾਰੇ ਕੱਦੂ ਕਰਨ। ਰਾਜੂ ਔਰ ਸੋਨੀ ਉੱਧਰ ਗੁਰਦੁਆਰਾ ਸਾਹਿਬ ਵਾਲੀ ਮੋਟਰ ਤੇ ਹਰਾ ਲੈਣ ਗਏ ਨੇ ਪਹਿਲਾਂ। ਹਰਾ ਵੱਢ ਕੇ ਰਾਜੂ ਫੇਰ ਆਊਗਾ ਤੇ ਫਿਰ ਸਵੇਰੇ ਸਵੇਰੇ ਮੁੱਕ ਜਾਂਦਾ ਇੱਕ ਵਾਰੀ ਕੰਮ ਹਰੇ ਦਾ, ਫਿਰ ਜਿਹੜਾ ਮਰਜ਼ੀ ਕੰਮ ਕਰੀ ਜਾਓ। ਰਾਜੂ ਦਾ ਜਿਹੜਾ ਟਾਈਮ ਆ ਥੋੜ੍ਹਾ ਹੀ ਰਹਿ ਗਿਆ, ਹੁਣ ਉਹਨੇ ਜਾਣਾ, 5-4 ਦਿਨਾਂ ਨੂੰ ਚਲੇ ਜਾਊਗਾ। ਤੇ ਬਸ ਕੰਮ ਵੀ ਆਪਣਾ ਉਹਦਾ ਜੀਰੀ ਤੱਕ ਹੀ ਹੁੰਦਾ, ਆਹ ਕੱਦੂ ਤੱਕ। ਕੱਦੂ ਵਾਲੀ ਜੀਰੀ ਜਦ ਲੱਗ ਗਈ ਸਬਜ਼ੀ ਵਾਲੀ, ਫਿਰ ਉਹਨੇ ਚਲੇ ਜਾਣਾ ਹੁੰਦਾ। ਤੇ ਬਸ 5-4 ਦਿਨਾਂ ਨੂੰ ਉਹ ਚਲੇ ਜਾਊਗਾ, ਜੀਰੀ ਲੱਗ ਗਈ, ਇੱਕ ਅੱਧਾ ਰੇਹ ਪੈ ਜਾਊਗਾ ਅੱਜ। ਬਾਕੀ ਉਹ 26 'ਚ ਰਹਿ ਗਿਆ ਰੇਹ, ਉਹ ਪਾ ਲਾਂਗੇ ਬਾਅਦ 'ਚ। ਤਕਰੀਬਨ ਸਾਰਾ ਕੰਮ ਉਹ ਕਰ ਜਾਂਦਾ। ਜੀਰੀ 'ਚ ਜਿਹੜੇ ਮਾੜੇ ਮੋਟੇ ਕੱਖਾਂ ਦੇ ਬੂਝੇ ਹੁੰਦੇ ਨੇ, ਉਹ ਵੀ ਕੱਢ ਜਾਂਦਾ। ਵੱਟਾਂ ਵੁੱਟਾਂ ਵੱਢਣ ਦੀ ਐਡੀ ਲੋੜ ਨਹੀਂ ਪੈਂਦੀ, ਇੱਕ ਦੋ ਕੁ ਵੱਟਾਂ ਵੱਢ ਦਿੰਦਾ, ਬਾਕੀ ਤਾਂ ਆਪਾਂ ਗ੍ਰੈਮੈਕਸੋਨ ਮਾਰ ਕੇ, ਸਪਰੇਅ ਮਾਰ ਕੇ ਕੱਖ ਹੋਣ ਹੀ ਦਿੰਦੇ ਆ ਵੱਟਾਂ ਤੇ, ਦੇਖ ਲਓ ਤੁਸੀਂ। ਤੇ ਜਿਹੜੀ ਜ਼ਿਆਦਾ ਵਰਤੋਂ 'ਚ ਆਉਂਦੀ ਹੁੰਦੀ ਹੈ ਵੱਟ, ਉਹਦੇ ਤੇ ਕਾਗਜ਼ ਪਾ ਲੈਂਦੇ ਹਾਂ, ਕਿਉਂਕਿ ਖੁਰਦੀਆਂ ਵੀ ਨਹੀਂ ਹੈਗੀਆਂ ਕਾਗਜ਼ ਨਾਲ। ਤੇ ਚਲੋ ਟਰੈਕਟਰ ਲਿਆਂਦਾ ਜੀ ਆਪਾਂ ਨੇ, ਕਰੀਏ ਕੱਦੂ। ਤੇ ਸਵੇਰੇ ਸਵੇਰੇ ਆ ਗਿਆ ਮੈਂ, ਆਏ ਨੂੰ ਤਾਂ ਮੈਨੂੰ ਅੱਧਾ ਘੰਟਾ ਹੋ ਗਿਆ। ਆਹ ਬੂਟੇ ਲਾਏ ਸੀ, ਫਲਦਾਰ ਬੂਟੇ ਨੇ, ਅੰਬ, ਅਮਰੂਦ ਦਾ, ਇੱਕ ਉਹ ਚੀਕੂ ਦਾ, ਇੱਕ ਉਹ ਹੈਗਾ ਆਲੂ ਬੁਖਾਰੇ ਦਾ। ਅਜੇ ਕੁਛ ਬੂਟੇ ਲਾਉਣੇ ਆ। ਆਹ ਪਏ ਨੇ, ਇੱਕ ਅੰਜੀਰ ਦਾ ਪਿਆ, ਆਹ ਵਾਲਾ ਅੰਜੀਰ ਦਾ, ਤੇ ਆਹ ਐਪਲ ਬੇਰੀ, ਆਹ ਹੈਗਾ ਜੀ ਉਹਦਾ, ਆਹ ਹੈਗਾ ਆਪਣੇ ਕਿੰਨੂ ਦਾ, ਆਹ ਕਿੰਨੂ ਦਾ, ਤੇ ਆਹ ਹੈਗਾ ਛਾਂ ਵਾਲਾ ਦਰਖਤ, ਇਹਦੇ ਨਾਲ ਦਾ ਇੱਕ ਉਹ ਮੂਹਰੇ ਟਰੈਕਟਰ ਕੋਲੇ ਲਾਤਾ, ਖੰਭੇ ਕੋਲੇ। ਤੇ ਕੁਛ ਜਿਹੜੇ ਇਹ ਆਪਾਂ ਮੁੱਲ ਲਿਆ ਕੇ ਲਾਏ ਨੇ ਫਲਾਂ ਵਾਲੇ ਬੂਟੇ, ਦੋ ਦਰਖਤ ਛਾਂ ਵਾਲੇ ਲਿਆਂਦੇ ਨੇ। ਤੇ ਬਾਕੀ ਉੱਧਰ ਗੁਰਦੁਆਰਾ ਸਾਹਿਬ ਵਾਲੀ ਮੋਟਰ ਤੇ ਜਦੋਂ ਪੇਠੇ ਦਾ ਕੱਦੂ ਕਰਿਆ ਸੀ, ਉਹਦੇ ਵਿੱਚ ਹੋ ਗਈਆਂ ਸੀ ਡੇਕਾਂ, ਉਹ ਡੇਕਾਂ ਸਾਰੀਆਂ ਲਾਤੀਆਂ। ਉਹ ਵਾਲੀ ਮੋਟਰ ਤੇ ਲਾਤੀਆਂ ਤਿੰਨ, ਦੋ ਬੁਰਜ ਲਾਤੀਆਂ ਤੇ ਤਿੰਨ ਜਾਂ ਚਾਰ ਮੇਰਾ ਖਿਆਲ ਆ ਬੁਰਜ ਲੱਗ ਗਈਆਂ। ਤੇ ਗੁਰਦੁਆਰਾ ਸਾਹਿਬ ਵਾਲੀ ਮੋਟਰ ਤੇ ਲਾਤੀਆਂ ਦੋ, ਤੇ ਬਾਕੀ ਆਹ ਦਰਖਤ ਲੱਗ ਗਏ। ਮੇਰਾ ਖਿਆਲ ਆ ਵੀ ਹੋਏ ਗਏ 25 ਕੁ ਦਰਖਤ ਤਾਂ ਸਾਰੇ ਵਿੱਚੇ ਫਲਾਂ ਵਾਲੇ ਬੂਟੇ ਤੇ ਵਿੱਚੇ ਛਾਂ ਵਾਲੇ ਦਰਖਤ। ਤੇ ਚਲੋ ਹੁਣ ਲੱਗੀਏ ਜੀ ਕੱਦੂ ਕਰਨ।
ਟਰੈਕਟਰ ਲਿਆਂਦਾ ਮੈਂ, ਕੱਦੂ ਦਾ ਕੰਮ ਕਰ ਦਈਏ ਸਟਾਰਟ ਫਿਰ। ਲਓ ਜੀ ਬਾਈ ਜੀ, ਆਹ ਕਿਆਰੇ ਦਾ ਆਪਾਂ ਨੇ ਕੱਦੂ ਕਰਤਾ ਇੱਕ ਦਾ, ਤੇ ਆਹ ਦੂਜੇ ਕਿਆਰੇ 'ਚ ਆਪਾਂ ਨੇ ਟਰੈਕਟਰ ਵਾੜ ਲਿਆ। ਤੇ ਕਿਵੇਂ ਆ ਰਾਜੇ? ਪਹੁੰਚ ਗਿਆ ਰਾਜੂ ਵੀ, ਹਰਾ ਵੱਢ ਕੇ ਆਇਆ। ਕਿਉਂ, ਥਕਾ ਤਾ ਅੱਜ?
ਹੋਰ ਜੀ, ਭਰੀ ਵੱਢ ਕੇ ਲਾਏ।
ਭਰੀ ਬੰਨ੍ਹ ਕੇ ਲਿਆਇਆ? ਢੋਣਾ ਪੈ ਗਿਆ ਬਾਹਰੇ।
ਬਹੁਤ ਦੂਰ ਪੈਂਦਾ।
ਬਹੁਤ ਦੂਰ ਪੈ ਗਿਆ ਉੱਧਰ। ਬੰਗੀ 'ਚ ਜਿਹੜਾ ਬਾਜਰਾ ਬੀਜਿਆ ਗੁਰਦੁਆਰੇ ਵਾਲੀ ਮੋਟਰ ਤੇ, ਉਹ ਬਾਹਲਾ ਦੂਰ ਪੈ ਗਿਆ।
ਹੁੰਦੀ ਹੈ, ਖੱਡਾਂ ਹੀ ਬਰੀਕ ਬਰੀਕ ਹੈ।
ਬਰੀਕ ਬਰੀਕ ਖੱਡਾਂ ਨਾਲ ਪਾਣੀ ਪਈ ਜਾਂਦਾ ਤੇ ਕੁਛ ਮੀਂਹ ਵੀ ਪੈ ਗਿਆ ਨਾ ਕੱਲ੍ਹ, ਦਿਨੇ ਮੀਂਹ ਪੈ ਗਿਆ, ਰਾਤ ਨੂੰ ਮੀਂਹ ਪੈ ਗਿਆ। ਉੱਥੇ ਤੱਕ ਰੇੜਾ ਜਾਂਦਾ ਨੀਗਾ, ਨਹੀਂ ਤਾਂ ਫਿਰ ਰੇੜਾ ਲੈ ਜਾਂਦੇ ਤਾਂ ਫਿਰ ਰੇੜਾ ਵੱਛੇ ਦਾ ਜ਼ੋਰ ਬਾਹਲਾ ਲੱਗਦਾ। ਫਿਰ ਆਪਦਾ ਹੀ ਜ਼ੋਰ ਮਾਰ ਲਿਆ।
ਸਰਦਾਰ ਕਹਿੰਦਾ ਵੱਢ ਦੋ।
ਵੱਢ ਦੋ ਛੇਤੀ।
ਪੰਜ ਭਰੀ ਪੂਰੀ ਠੋਕ ਕੇ ਪਾਈ।
ਪੰਜ ਭਰੀਆਂ ਵੱਢ ਗਏ। ਢੋਣ ਦਾ ਬਾਹਲਾ ਜ਼ਿਆਦਾ ਜੱਬ ਹੈ ਨਾ, ਦੂਰ ਵਗ ਗਿਆ। ਹਰਾ ਢੋਣ ਦਾ ਚੱਕਰ ਪਿਆ।
ਕਿੱਥੇ ਲੱਗਦਾ, ਇੰਨੇ ਟਾਈਮ ਤੋਂ ਦੋ ਰੇੜੇ ਭਰ ਜਾਂਦੇ।
ਮੀਂਹ ਕਰਕੇ ਹੀ ਹੋ ਗਿਆ ਨਾ ਕੁਛ, ਉਹ ਖੱਡਾਂ ਜਿਹੀਆਂ ਪਈ ਜਾਂਦੀਆਂ ਬਰੀਕ ਬਰੀਕ ਜਿਹੀਆਂ ਬੰਗੀ 'ਚ, ਜੀਰੀ 'ਚ।
ਇੱਧਰ ਨਹੀਂ ਪਈ ਹੈ, ਜਿੱਥੇ ਲਿਫਾਫਾ ਨਹੀਂ ਪਿਆ।
ਹਾਂ।
ਇੱਧਰ ਸੁੱਕਾ ਹੈ।
ਉੱਧਰ ਠੀਕ ਹੈ, ਮੂਹਰੇ ਮੂਹਰੇ ਹੈ ਨਾ। ਖੱਡਾਂ ਜਿਹੀਆਂ ਕੱਲ੍ਹ ਜਿਹੜੀਆਂ ਬੰਦ ਕਰੀਆਂ ਦੁਬਾਰਾ।
ਹਰੇ ਵਾਲਾ ਹੈ।
ਹੈਂ?
ਜਿਹੜਾ ਹਰੇ ਵਾਲਾ।
ਆਹੋ, ਜਿਹੜਾ ਹਰੇ ਵਾਲੇ 'ਚ ਲਿਫਾਫਾ ਪਾਇਆ, ਲਿਫਾਫੇ ਦੇ ਫੇਰ ਵੀ ਵਿੱਚ ਦੀ ਥੱਲੇ ਦੀ ਖੱਡਾਂ ਜਿਹੀਆਂ ਪਈ ਜਾਂਦੀਆਂ ਨਾ ਬਰੀਕ ਬਰੀਕ ਜਿਹੀਆਂ।
ਮਾੜੀ ਮਾੜੀ ਹੈ ਨਾ, ਉਹ ਬੰਦ ਹੁੰਦੀ।
ਕੱਲ੍ਹ ਇੰਨੀਆਂ ਬੰਦ ਕਰੀਆਂ ਸੀ ਮੈਂ, ਸਾਰੀਆਂ ਖੁੱਲ੍ਹ ਗਈਆਂ ਹੋਣਗੀਆਂ ਦੁਬਾਰੇ। ਰੌਣਾ ਜਿਹੀਆਂ ਬਰੀਕ ਬਰੀਕ ਰਿਸੀ ਜਿਹਾ ਜਾਂਦਾ, ਉਹਨੇ ਨਾਲੇ ਉਹ ਗਿੱਲੀ ਰਹਿੰਦੀ ਹੈ ਬੰਗੀ ਜਿਹੀ ਸਾਰੀ ਉਹ। ਉਹ ਤਾਂ ਮੈਨੂੰ ਲੱਗਦਾ ਬੀਜਿਆ ਵੀ ਨਹੀਂ ਜਾਣਾ ਇਸ ਹਿਸਾਬ ਨਾਲ ਤਾਂ।
ਪਾਣੀ ਥੱਲੇ ਲਾਉਣਾ।
ਪਾਣੀ ਖਤਮ ਕਰਨਾ ਪਊ ਜੋ ਫੇਰ ਜਾ ਕੇ ਕਿਤੇ ਬੀਜਿਆ ਜਾਊਗਾ।
ਕਿਆਰਾ ਵੀ ਭਰਾ ਹੈ।
ਕਿਆਰੇ ਭਰੇ ਨੂੰ ਮੀਂਹ ਪੈ ਗਿਆ, ਕਿਆਰੇ ਤਾਂ ਭਰਨੇ ਹੀ ਨੇ। ਮੋਟਰ ਚਲਾਈ ਨੂੰ ਅੱਜ 6 ਦਿਨ ਹੋ ਗਏ। ਜਿੱਦੇ ਜੀਰੀ ਲਾਈ ਹੈ, ਇੱਕ ਵਾਰ ਮੋਟਰ ਚਲਾਈ ਹੈ। ਇੱਕ ਦਿਨ ਕੱਦੂ ਕਰਨ ਨੂੰ ਚਲਾਈ ਤੀ, ਉਦੋਂ ਬਾਅਦ ਤਾਂ ਜੀਰੀ ਚੋਂ ਕੱਢ ਕੇ ਪਾਣੀ ਕੱਦੂ ਕਰਿਆ।
ਮੋਟਰ ਚਲੀ ਹੈ।
2 ਦਿਨ ਮੋਟਰ ਚਲਾਈ ਹੈ ਉੱਥੇ।
ਸਣੇ ਕੱਦੂ।
ਵਿੱਚੇ ਕੱਦੂ ਹੋ ਗਿਆ, ਮੁੜ ਕੇ ਜੀਰੀ 'ਚ ਪਾਣੀ ਤੇ ਇੱਕ ਦਿਨ ਪਾਇਆ। ਇੱਕ ਦਿਨ ਪਾਇਆ ਤੀ, ਉਹ ਵੀ 3-4 ਘੰਟੇ ਮੋਟਰ ਚਲਾਈ ਸੀ।
वो भी उसमें बड़ी जीरी में भी ਪਾਈ ਮੱਕੀ ਵਾਲੀ।
ਮੱਕੀ ਵਾਲੀ 'ਚ ਵੀ ਨਹੀਂ ਪਾਇਆ ਤਾਂ ਮੋਟਰ ਚਲਾਈ ਓ ਨਹੀਂ, ਫਿਰ ਉਦਾਂ ਹੀ ਚਲਾਈ ਤੀ, 3 ਘੰਟੇ ਉੱਧਰ ਪਈ ਤੀ, 3 ਘੰਟੇ ਇੱਧਰ। 6 ਵਜੇ ਮੋਟਰ, 7 ਵਜੇ ਚਲਾਈ ਤੀ ਮੈਂ ਜਾ ਕੇ, 1 ਵਜੇ ਭੱਜ ਗਈ। 3-3 ਘੰਟੇ ਪਾਈ ਤੀ, ਮੁੜ ਕੇ ਲੋੜ ਹੀ ਨਹੀਂ ਪਈ, ਮੀਂਹ ਪਈ ਜਾਂਦਾ ਰੋਜ਼। ਲਓ ਜੀ ਬਾਈ, ਰਾਜੂ ਨੇ ਕਰਤਾ ਆਪਦਾ ਕੰਮ ਸ਼ੁਰੂ। ਵੱਟ ਉਹਦੀ ਆਹੀ ਹੈ ਵੱਢੀ। ਤੇ ਜਦ ਤੱਕ ਆਪਾਂ ਕਰ ਦਿੰਦੇ ਹਾਂ ਕਿਆਰੇ ਦਾ ਕੱਦੂ, ਇੰਨੇ ਰਾਜੂ ਵੱਟ ਲਾਉਂਦਾ, ਜਦ ਨੂੰ ਰੋਟੀ ਵੀ ਆਜੂ। ਚਲੋ ਕਰੀਏ ਜੀ ਸ਼ੁਰੂ।
ਲਓ ਜੀ, ਰੋਟੀ ਆ ਗਈ। ਅਮਨ ਔਰ ਸੋਨੀ ਦੋਨੇ ਲੈ ਕੇ ਆਏ ਨੇ। ਅਮਨ ਅੱਜ ਸਕੂਲ ਨਹੀਂ ਗਿਆ ਹੈਗਾ। ਤੇ ਰਾਜੂ ਕਹਿੰਦਾ ਮੈਂ ਉਹ ਵੱਟ ਲਾ ਕੇ ਖਾਊਂਗਾ, ਥੋੜ੍ਹਾ ਜਿਹਾ ਟੋਟਾ ਰਹਿ ਗਿਆ, ਉਹ ਲਾ ਕੇ ਕਹਿੰਦਾ ਮੈਂ ਦੁਬਾਰੇ ਇੱਥੇ ਕਿੱਥੇ ਆਊਂਗਾ। ਤੇ ਉਹ ਕਹਿੰਦਾ ਮੈਂ ਉਹ ਟੋਟਾ ਲਾ ਕੇ ਰੋਟੀ ਖਾਨਾ, ਤੁਸੀਂ ਖਾਓ, ਇੰਨੇ ਕਰੋ ਸ਼ੁਰੂ। ਲਓ ਜੀ, ਕੱਦੂ ਹੋ ਗਿਆ, ਟਰੈਕਟਰ ਸੋਨੀ ਲੈ ਗਿਆ ਤੇ ਪਾਣੀ ਪੂਰਾ ਮੇਚ ਦਾ ਹੀ ਰੱਖਿਆ ਹੋਇਆ, ਹੋਰ ਪਾਇਆ ਨੀਗਾ। ਲਾਈਟ ਹੈਗੀ ਆ ਤੇ ਜੇ ਜ਼ਿਆਦਾ ਪਾਵਾਂਗੇ ਤਾਂ ਫਿਰ ਜੀਰੀ ਦੇ ਜਿਹੜੇ ਡਾਲ ਨੇ ਉਹ ਖਰਾਬ ਹੋਣ ਦੇ ਜ਼ਿਆਦਾ ਚਾਂਸ ਵੱਧ ਜਾਂਦੇ ਨੇ। ਤੇ ਟਰੈਕਟਰ ਤਾਂ ਸੋਨੀ ਲੈ ਗਿਆ, ਹੁਣ ਆਹ ਇੱਕ ਦੈੜੀ ਜਿਹੀ ਆ ਬਸ ਰਾਜੂ ਹਿਲਾਉਂਦਾ, ਫਿਰ ਅਸੀਂ ਜਾ ਰਹੇ ਹਾਂ ਘਰ ਨੂੰ। ਟਾਈਮ ਤਕਰੀਬਨ 1:15 ਵੱਜ ਗਿਆ ਜੀ ਦੁਪਹਿਰ ਦਾ, ਪੂਰੀ ਧੁੱਪ ਨਿਕਲ ਆਈ ਹੁਣ। ਗਰਮੀ ਹੋ ਗਈ, ਵੈਸੇ ਹਵਾ ਚੱਲਦੀ ਹੈ। ਪਿਛਲੇ ਹਫ਼ਤੇ ਦਾ ਮੀਂਹ ਪੈਂਦਾ, ਰਾਤ ਵੀ ਮੀਂਹ ਵਧੀਆ ਝੱਟ ਲਾ ਗਿਆ ਤੇ ਕੱਲ੍ਹ ਦਿਨ 'ਚ ਵੀ ਪੈ ਗਿਆ, ਤੁਹਾਨੂੰ ਦਿਖਾਈ ਹੈ ਪਿਛਲੀ ਵੀਡੀਓ 'ਚ। ਤੇ ਚਲੋ ਹੁਣ ਬਸ ਦੈੜੀ ਹਿਲਾ ਦਈਏ ਤੇ ਜਾਈਏ ਘਰ ਨੂੰ, ਛਕੀਏ ਪ੍ਰਸ਼ਾਦੇ। ਜੁੜੇ ਰਹੋ ਵੀਡੀਓ ਨਾਲ ਐਂਡ ਤੱਕ। ਹਾਂਜੀ ਭਾਈ, ਟਾਈਮ ਸ਼ਾਮ ਦੇ ਤਕਰੀਬਨ 6:30 ਹੋ ਗਏ ਜੀ। ਸੂਰਜ ਛਿਪਣ ਵਾਲਾ, ਥੋੜ੍ਹਾ ਜਿਹਾ ਰਹਿੰਦਾ ਤੇ ਜੀਰੀ ਲੱਗ ਗਏ ਲਾਉਣ। ਤੇ ਮੈਂ ਚਲਿਆ ਗਿਆ ਸੀ ਡਾਕਟਰ ਦੇ, ਮੇਰਾ ਥੋੜ੍ਹੀ ਜਿਹੀ ਦੰਦ ਦੀ ਪ੍ਰੋਬਲਮ ਆ, ਡਾਕਟਰ ਨੂੰ ਦਿਖਾਉਣ ਚਲਿਆ ਗਿਆ ਸੀ। ਇੱਧਰ ਜੀਰੀ ਲਾਉਣ ਲੱਗ ਗਏ ਜੀ। ਹੁਣ ਤਾਂ ਹਜੇ ਕੈਮਰੇ 'ਚ ਮਾੜੀ ਮਾੜੀ ਦਿਖ ਰਹੀ ਆ। ਇੱਕ ਫਾਂਟ ਆਹ ਲਾਤੀ ਇੱਧਰੋਂ, ਇੱਕ ਫਾਂਟ ਉੱਧਰ ਲਾਤੀ ਤੇ ਕੁੜੀਆਂ ਚਲੀਆਂ ਗਈਆਂ। ਵੀਡੀਓ ਮੈਂ ਬਣਾਈ ਨਹੀਂ ਕੁੜੀਆਂ ਕਰਕੇ। ਤੇ ਕਿਆਰੇ ਆਪਣੇ ਤਿਆਰ ਨੇ, ਰਾਜੂ ਨੇ ਵੱਟਾਂ ਵੁੱਟਾਂ ਲਾ ਕੇ ਨਿਬੇੜਤਾ ਕੰਮ। ਇੱਕ ਪਾਸੇ ਜੀਰੀ ਲਾ ਕੇ ਹਟਾਂਗੇ ਤੇ ਦੂਜੇ ਪਾਸੇ ਜੀਰੀ ਵੱਢਣ ਦੀ ਤਿਆਰੀ ਆ। ਜਿਹੜੇ ਉੱਧਰ ਹੇਠਲੇ ਕਿੱਲੇ ਨੇ, ਉਹ ਇੱਕ ਛਿੱਟਾ, ਇੱਕ ਦੋ ਜਗ੍ਹਾ ਛਿੱਟਾ ਉਹਨੇ ਕੱਢ ਲਿਆ। ਭਗੋਲੇ ਤਕਰੀਬਨ 40 ਵਿੱਘੇ ਥਾਂ ਆਪਣਾ ਭਗੋਲੇ ਆਇਆ ਪਿਆ। ਉਹ ਵੀ ਦਿਖਾਵਾਂਗੇ ਤੁਹਾਨੂੰ ਅਗਲੇ ਵੀਡੀਓ 'ਚ। ਬਾਸਮਤੀ 1509 ਆ, ਮੋਟਰ ਤੇ ਸਾਰੀ ਬਾਸਮਤੀ ਹੋ ਜੀ, 1509 ਆ। ਤੇ ਇੱਕ ਪਾਸੇ ਲਗਭਗ ਆਪਾਂ ਨੂੰ 2 ਮਹੀਨੇ ਹੋ ਗਏ ਕਹਿ ਲਓ ਜੀਰੀ ਲਾਉਂਦਿਆਂ ਨੂੰ। ਅੱਜ 2 ਅਗਸਤ ਹੈ, ਕੱਲ੍ਹ ਨੂੰ 3 ਅਗਸਤ, ਕੱਲ੍ਹ ਨੂੰ ਕੰਮ ਮੁੱਕਦਾ ਨਹੀਂ, 4 ਅਗਸਤ ਨੂੰ ਕੰਮ ਮੁੱਕੂਗਾ। ਰੱਬ ਸੁੱਖ ਰੱਖੇ, 5-7 ਸਤੰਬਰ ਤੱਕ ਆਪਾਂ ਵੱਢਣ ਲੱਗ ਜਾਂਗੇ ਜੀਰੀ। ਕਹਿ ਲਓ ਵੀ ਲਗਭਗ 2 ਮਹੀਨੇ ਹੀ ਹੋ ਗਏ ਜੀਰੀ ਲਾਉਂਦਿਆਂ ਨੂੰ। ਇੱਕ ਪਾਸੇ ਲਾ ਕੇ ਹਟਾਂਗੇ, ਇੱਕ ਮਹੀਨੇ ਬਾਅਦ ਦੂਜੇ ਪਾਸੇ ਵੱਢ ਲਾਂਗੇ। ਤੇ ਇਹੀ ਸ਼ਾਰਟ ਵੈਰਾਈਟੀਆਂ ਦਾ ਫਾਇਦਾ। ਪਨੀਰੀ ਆਪਣੇ ਕੋਲੇ ਪੂਰੀ ਪੂਰੀ ਆ, ਲਾਉਣ ਵਾਲਿਆਂ ਨੂੰ ਕਿਹਾ ਵੀ ਇੱਕ ਇੱਕ ਡਾਲ ਹੀ ਲਾਇਓ ਬਸ।
ਕਿਉਂਕਿ ਵੱਧ ਲਾ ਦਿੰਦੇ ਨੇ ਵਿੱਚ, ਦੋ ਦੋ ਤਿੰਨ ਤਿੰਨ ਡਾਲ ਲਾ ਦਿੰਦੇ ਨੇ। ਪਹਿਲਾਂ 26 ਇੱਧਰ ਲਾਈ ਆ ਉਹਨਾਂ ਨੇ, ਬਾਹਲੇ ਜ਼ਿਆਦਾ ਡਾਲ ਲਾਤੇ, ਬਾਹਲੀ ਜ਼ਿਆਦਾ ਪਨੀਰੀ ਲਾਤੀ। ਹੁਣ ਪਨੀਰੀ ਇਹ ਮੇਚਦੀ ਆ, ਟਾਈਮ ਕਾਫੀ ਜ਼ਿਆਦਾ ਹੋ ਗਿਆ ਵੀ ਪਨੀਰੀ ਹੁਣ ਮਿਲ ਨਹੀਂ ਰਹੀ, ਨਾ ਮਿਲਣੀ ਆ ਕਿਤੋਂ। ਇਸ ਕਰਕੇ ਆਪਾਂ ਕਹਿੰਦੇ ਆ ਵੀ ਹੁਣ ਇੱਕ ਇੱਕ ਡਾਲ ਹੀ ਲਾਇਓ ਤੇ ਜਿਹੜਾ ਆਪਣਾ ਪਨੀਰੀ ਨਾ ਸਰ ਜਾਵੇ। ਤੇ ਮੈਂ ਦਿਖਾਉਣਾ ਤੁਹਾਨੂੰ, ਪਨੀਰੀ ਪੱਟਣ ਲੱਗ ਗਏ ਉੱਧਰੋਂ ਤੇ ਐਂ ਲੱਗਦਾ ਜਦੋਂ ਘੱਟ ਹੁੰਦੀ ਆ ਪਨੀਰੀ ਵੀ ਕਿਆਰੀ ਜੀ ਖਤਮ ਹੋ ਗਈ, ਵੀ ਲੱਗਦੀ ਬਹੁਤ ਹੈ ਜਦੋਂ ਘੱਟ ਹੁੰਦੀ ਹੈ। ਬਹੁਤ ਜਗ੍ਹਾ ਪਤਾ ਕੀਤਾ, ਪਨੀਰੀ ਮਿਲ ਨਹੀਂ ਰਹੀ। ਤੇ ਉਹ ਪਨੀਰੀ ਵਾਲੀ ਕਿਆਰੀ ਦਿਖਾਉਣਾ ਤੁਹਾਨੂੰ ਵੀ ਜਾਂਦੀ ਹੈ, ਜਾਂਦੀ ਹੈ। ਆਹ ਦੇਖੋ, ਆਹ ਤਾਂ ਖੂੰਜਾ ਖਰਾਬ ਹੋ ਗਿਆ ਸੀ, ਮਤਲਬ ਚਿੜੀਆਂ ਨੇ ਚੁਗ ਲਿਆ ਵਿੱਚ, ਮੀਂਹ ਕਰਕੇ ਕਿਤੇ ਕਿਤੇ ਛਿੱਦੀ ਹੋ ਗਈ, ਪਰ ਪੈੜਾਂ ਵਾਲੀ ਜਗ੍ਹਾ ਤੇ ਸੰਘਣੀ ਬਹੁਤ ਆ। ਕੁਛ ਪਨੀਰੀ ਨਾਜ਼ੁਕ ਜ਼ਿਆਦਾ ਹੁੰਦੀ ਆ ਬਈ, ਜਿੱਥੇ ਜ਼ਿਆਦਾ ਸੰਘਣੀ ਹੁੰਦੀ ਉੱਥੋਂ ਟੁੱਟਦੀ ਵੀ ਆ। ਵੈਸੇ ਪੱਟ ਤਾਂ ਬਹੁਤ ਬਚਾ ਕੇ ਰਹੇ ਨੇ ਵੀ ਨਾ ਟੁੱਟੇ, ਪਰ ਫਿਰ ਵੀ ਇਹ ਟੁੱਟ ਜਾਂਦੀ ਹੈ ਪਨੀਰੀ। ਪੱਟ ਬਹੁਤ ਸੋਹਣੀ ਰਹੇ ਨੇ ਬੰਦੇ, ਜੇ ਭਈਏ ਹੁੰਦੇ ਅੱਧੀ ਤੋਂ ਵੱਧ ਤੋੜ ਦਿੰਦੇ। ਆਹ ਦੇਖੋ, ਇੱਧਰਲੇ ਪਾਸਿਓਂ ਪੱਟ ਕੇ ਲਿਆਏ ਨੇ, ਐਂ ਲੱਗਦੀ ਆ ਵੀ ਕਿਆਰੀ ਜਾਂਦੀ ਆ। 20 ਦਿਨਾਂ ਦੀ ਪਨੀਰੀ ਆ ਇਹ ਅੱਜ, 20 ਦਿਨਾਂ ਦੀ ਪਨੀਰੀ ਲਾਤੀ ਆਪਾਂ ਨੇ, ਲਾਉਣ ਲੱਗ ਗਏ 20 ਦਿਨਾਂ ਦੀ। ਅਜੇ ਪੱਟਣ ਵਾਲਿਆਂ ਨੂੰ, ਲਾਉਣ ਵਾਲਿਆਂ ਨੂੰ ਆਪਾਂ ਇਹ ਨਹੀਂ ਦੱਸਿਆ ਵੀ ਜੇ ਬਚ ਗਈ ਤਾਂ 126 ਲਾ ਦਿਆਂਗੇ, ਪਰ ਆਪਾਂ ਨੂੰ ਇਹ ਆ ਵੀ ਜੇ ਇਹੀ ਇਹਦੇ ਨਾਲੇ ਸਰ ਜਾਵੇ ਤਾਂ ਬਾਹਲਾ ਵਧੀਆ। ਫਿਰ 126 ਵੱਢਣ ਨੂੰ ਲੇਟ ਹੋ ਜੂਗੀ, ਇਹ ਪਹਿਲਾਂ ਆ ਜੂਗੀ, ਫਿਰ ਬਾਅਦ ਚ ਲੇਟ ਵੇਲੇ ਕੰਬਾਈਨ ਦੀ ਪ੍ਰੋਬਲਮ ਪਊਗੀ ਵੱਢਣ ਨੂੰ ਉਰੇ। ਬਾਕੀ ਦੇਖਦੇ ਹਾਂ, ਮਾਲਕ ਦੀ ਕਿਰਪਾ ਨਾਲ ਖੈਰ ਸਰੇ ਜਾਵੇ ਜੇ, ਕੋਸ਼ਿਸ਼ ਤਾਂ ਇਹੀ ਹੈ ਵੀ ਸਰ ਜਾਵੇ। ਤੇ ਚਲੋ ਠੀਕ ਹੈ ਜੀ, ਇਹ ਵੀਡੀਓ ਆਪਣੀ ਇੱਥੇ ਤੱਕ ਹੀ ਸੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਾਡੀਆਂ ਵੀਡੀਓ ਦੇਖਣ ਲਈ। ਮਿਲਦੇ ਹਾਂ ਅਗਲੀ ਵੀਡੀਓ 'ਚ, ਜਦ ਤੱਕ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ।